ਵਾਪਸ ਸਵਾਗਤ ਹੈ। ਅਸੀਂ ਹੁਣ ਗੱਲ ਕਰਾਂਗੇ ਦਿੱਲੀ ਗੁਰਦੁਆਰੇ ਦੇ ਕਮੇਟੀ ਦੇ ਇਲੈਕਸ਼ਨਸ ਦੇ ਬਾਰੇ। ਡਾਕਟਰ ਸਾਹਿਬ, ਦਿੱਲੀ ਗੁਰਦੁਆਰੇ ਦੇ ਕਮੇਟੀ ਦੇ ਇਲੈਕਸ਼ਨਸ ਦੇ ਰਿਜ਼ਲਟ ਵਾਪਸ ਆ ਚੁੱਕਿਆ ਹੈ ਤੇ ਉਹਦੇ ਵਿੱਚ ਬਾਦਲ ਅਕਾਲੀ ਦਲ ਨੇ ਕਲੀਨ ਸਵੀਪ ਕੀਤੀ ਹੈ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ?
ਦੇਖੋ, ਇਹ ਬੜੀ ਹਾਈ ਪਿਚਡ ਔਰ ਬੜੀ ਸ਼ੋਰ ਸ਼ਰਾਬੇ ਵਾਲੀ ਔਰ ਬੜੀ ਖਰਚੀਲੀ ਇਲੈਕਸ਼ਨ ਸੀ। ਬਾਦਲ ਦਲ ਵਾਲੇ ਪੰਜਾਬ ਚੋਂ ਨੋਟਾਂ ਦੇ ਟਰੱਕ ਨਹੀਂ, ਟਰਾਲੀਆਂ ਭਰ ਕੇ ਲਗਾਏ ਸੀ ਔਰ ਉਹਨਾਂ ਨੇ 30-30 ਲੱਖ, 40-40 ਲੱਖ ਤੱਕ ਦਾ ਵੀ ਸੌਦਾ ਕੀਤਾ। ਫੁੱਲ ਸਕੇਲ ਕੈਂਪੇਨ ਸੀ। ਪਹਿਲੀ ਗੱਲ ਤਾਂ ਇਹ ਹੈ ਵੀ ਇਹਨਾਂ ਇਲੈਕਸ਼ਨਸ ਦੇ ਵਿੱਚ ਸਿਰਫ 42% ਸਿੱਖਾਂ ਨੇ ਵੋਟਾਂ ਪਾਈਆਂ, ਜਦੋਂ ਕਿ ਈਵਨ ਪਿਛਲੀ ਇਲੈਕਸ਼ਨਸ ਵਿੱਚ 44% ਵੋਟਰ ਟਰਨਆਊਟ ਸੀ। ਜਿਸ ਪਿਚ ਤੇ ਪ੍ਰੋਪੇਗੈਂਡਾ ਦੋਨੋਂ ਪਾਸਿਓਂ ਹੋਇਆ, ਚਾਹੀਦਾ ਤਾਂ ਇਹ ਸੀ ਕਿ 65-70% ਵੋਟਾਂ ਹੁੰਦੀਆਂ, ਪਰ ਇੱਕ ਗੱਲ ਜ਼ਾਹਰ ਹੈ ਕਿ ਜੇ 58% ਲੋਕ ਇੱਕ ਕਮਿਊਨਿਟੀ ਦੇ, ਔਰ ਦਿੱਲੀ ਦੇ ਹਵਾਲੇ ਨਾਲ ਇਹ ਗੱਲ ਬੜੀ ਕਲੀਅਰ ਹੈ ਕਿ ਉੱਥੇ ਸਿਰਫ ਸਿੱਖੀ ਸਰੂਪ ਵਾਲਾ ਵੋਟਰ ਹੈ, ਜੇ ਉਹਨਾਂ ਨੇ ਦਿਲਚਸਪੀ ਨਹੀਂ ਦਿਖਾਈ ਔਰ ਉਹਦੇ 'ਚ ਸ਼ਾਇਦ ਬਹੁਤ ਸਾਰੀ ਯੰਗਰ ਜਨਰੇਸ਼ਨ ਹੋਏਗੀ, ਤੇ ਇੱਕ ਗੱਲ ਜ਼ਾਹਰ ਹੈ ਕਿ ਆਮ ਸਿੱਖ ਇਹਨਾਂ ਖਰਚੀਲੀਆਂ ਇਲੈਕਸ਼ਨਾਂ ਤੋਂ, ਝੂਠੇ ਪ੍ਰੋਪੇਗੈਂਡੇ ਤੋਂ, ਪੈਸਾ ਔਰ ਗਾਲੀ ਗਲੋਚ ਤੋਂ ਬਿਲਕੁਲ ਉਪਰਾਮ ਹੈ। ਸੋ ਪਹਿਲਾਂ ਤਾਂ ਇਹਦਾ ਕਨਕਲੂਜਨ ਇਹ ਹੈ। ਇਲੈਕਸ਼ਨ ਰਿਜ਼ਲਟਸ ਕੁੱਲ ਮਿਲਾ ਕੇ 46 ਸੀਟਾਂ ਚੋਂ 37 ਜਿਹੜੀਆਂ ਨੇ ਉਹ ਬਾਦਲ ਗਰੁੱਪ ਨੂੰ ਮਿਲੀਆਂ। ਸੋ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨੇ ਕਿ devil must be given his due, ਕਿ ਸ਼ੈਤਾਨ ਨੂੰ ਵੀ ਉਹਦਾ ਬਣਦਾ ਹਿੱਸਾ ਤਾਂ ਦਿਓ। ਸੋ ਜ਼ਾਹਰ ਹੈ ਕਿ ਸੁਖਬੀਰ ਬਾਦਲ, ਬਿਕਰਮਜੀਤ ਮਜੀਠੀਆ, ਵੱਡਾ ਬਾਦਲ, ਇਹਨਾਂ ਨੇ ਬੜੀ ਬ੍ਰਿਲੀਅੰਟ ਕੈਂਪੇਨ ਰਨ ਕੀਤੀ। ਇਹਨਾਂ ਨੂੰ ਤਜਰਬਾ ਹੈ ਪੰਜਾਬ 'ਚ ਵੀ ਕਿਹਦਾ ਮੁੱਲ ਕਿਵੇਂ ਲਾਣਾ ਹੈ। ਗੁੰਡੇ ਵੀ ਉਹ ਕਾਫੀ ਇਕੱਠੇ ਕੀਤੇ। ਲੇਕਿਨ ਇੱਕ ਪਾਰਟ ਇਹਦੇ ਚੋਂ ਇਹ ਜ਼ਰੂਰ ਮੈਂ ਸਮਝਦਾ ਹਾਂ ਵੀ ਜਦੋਂ ਵੀ ਐਬਸੋਲੂਟ ਪਾਵਰ ਦੀ ਗੱਲ ਹੁੰਦੀ, ਹਿਟਲਰ ਦੀ ਅਸੀਂ ਗੱਲ ਕਰਕੇ ਹਟੇ ਹਾਂ, ਨਰਿੰਦਰ ਮੋਦੀ ਹਿਟਲਰ ਇਨ ਦਾ ਮੇਕਿੰਗ ਦੀ ਗੱਲ ਕਰ ਰਹੇ ਹਾਂ। ਮੈਂ ਦੇਖਦਾ ਵੀ ਸਿੱਖ ਹਿਸਟਰੀ 'ਚ, ਈਵਨ 20ਵੀਂ ਸੈਂਚੁਰੀ 'ਚ ਵੀ, ਜਦੋਂ ਮਸਤ ਤਾਰਾ ਸਿੰਘ at the helm of affairs ਸੀ, 40-45 ਸਾਲ ਰਹੇ, ਬਰਾਬਰ ਜਿਹੀ ਉਹਦੀ ਆਪੋਜੀਸ਼ਨ ਸੀ। ਕਦੇ ਗਿਆਨੀ ਸ਼ੇਰ ਸਿੰਘ, ਕਦੇ ਗਿਆਨੀ ਕਰਤਾਰ ਸਿੰਘ, ਫਿਰ ਦੂਸਰੇ ਆਂਦੇ ਰਹੇ। ਇਹ ਨਹੀਂ ਹੋਇਆ ਵੀ ਕਿਸੇ ਕੋਲ ਸ਼੍ਰੋਮਣੀ ਕਮੇਟੀ ਹੋਏ, ਅਕਾਲ ਤਖਤ ਦਾ ਕੰਟਰੋਲ ਹੋਏ, ਪੰਜਾਬ ਲੈਜਿਸਲੇਚਰ ਪਾਰਟੀ ਹੋਏ, ਔਰ ਹੁਣ ਇੱਕ ਦਿੱਲੀ ਸੀ ਜਿਹੜਾ ਕਿ ਜਿਹਨੇ ਬਾਦਲ ਦੇ ਅਸ਼ਵਮੇਘ ਯੱਗ ਦੇ ਘੋੜੇ ਨੂੰ ਰੋਕਿਆ ਹੋਇਆ ਸੀ, ਤੇ ਉਹ ਵੀ ਉੱਥੇ ਜਿਹੜਾ ਹੁਣ ਇਹਨਾਂ ਦਾ ਕੰਟਰੋਲ ਹੋ ਗਿਆ। ਸੋ ਇਹ ਕੋਈ ਚੰਗਾ ਸਾਈਨ ਨਹੀਂ ਹੈ। ਹਾਲਾਂਕਿ ਕੋਈ ਅਸੀਂ ਸਰਨਿਆਂ ਦੇ ਐਡਮਾਇਰਰ ਨਹੀਂ ਹੈ, ਇੱਕ ਬੀਜੇਪੀ ਦੀ ਆਫਸ਼ੂਟ ਹੈ, ਇੱਕ ਕਾਂਗਰਸ ਦੀ ਆਫਸ਼ੂਟ ਹੈ, ਪਰ ਕੁਝ ਜਿਹੜੇ ਨੁਕਤੇ ਨੇ ਜਿਨ੍ਹਾਂ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਕਰਨਾ, ਪਾਕਿਸਤਾਨ ਦੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਜਾਂ ਕੌਮੀ ਮੁੱਦਿਆਂ ਦੇ ਉੱਤੇ, ਹਾਲਾਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਰਨਾ ਭਰਾ ਜਿਹੜੇ ਨੇ ਉਹ ਕਾਂਗਰਸ ਦੇ ਨਾਲ ਉਹਨਾਂ ਦੀ ਪ੍ਰੋਕਸੀਮਿਟੀ ਸੀ, ਪਰ ਜਿਵੇਂ ਹੁਣ ਦੀਆਂ ਇਲੈਕਸ਼ਨ 'ਚ ਖੁੱਲ੍ਹੇਆਮ ਇਹਨਾਂ ਦੋਨਾਂ ਪਾਰਟੀਆਂ ਨੇ ਪਾਰਟਿਸਿਪੇਟ ਕੀਤਾ। ਬੀਜੇਪੀ ਦੇ ਲੋਕਲ ਲੀਡਰ ਬਾਦਲ ਕੈਂਡੀਡੇਟਸ ਦੇ ਜਲਸਿਆਂ 'ਚ ਬੋਲਦੇ ਸੀ, ਪੰਜਾਬ 'ਚੋਂ ਕੈਪਟਨ ਅਮਰਿੰਦਰ ਸਿੰਘ ਸਰਨੇ ਦੇ ਹੱਕ ਦੇ ਵਿੱਚ ਬੋਲਿਆ। ਸੋ ਇਹ ਜਿਹੜਾ ਇੱਕ ਟ੍ਰੈਂਡ ਹੈ ਕਿ ਵੀ ਗੁਰਦੁਆਰੇ ਸਿੱਖਾਂ ਦੇ ਨੇ, ਮੈਨੇਜ ਸਿੱਖਾਂ ਨੇ ਕਰਨੇ ਨੇ, ਪਾਰਟਿਸਿਪੇਸ਼ਨ ਸਿੱਖਾਂ ਦੀ ਹੈ। ਬੀਜੇਪੀ ਜਾਂ ਕਾਂਗਰਸ ਦੀ ਲੀਡਰਸ਼ਿਪ ਦਾ ਕੀ ਕੰਮ ਹੈ ਕਿ ਉਹ ਚੋਣ ਰੈਲੀਆਂ ਦੇ ਵਿੱਚ ਆ ਕੇ ਸਿੱਖਾਂ ਨੂੰ ਦੱਸੇ? ਸੋ ਇਹ ਸਾਡੇ ਲਈ ਵਰੀ ਦੀ ਗੱਲ ਹੋਣੀ ਚਾਹੀਦੀ ਹੈ। ਉੱਥੇ ਕੌਣ ਆਇਆ? 2-4 ਸਾਲ, 11 ਸਾਲ ਸਰਨੇ ਰਹੇ ਨੇ, 2-4 ਸਾਲ ਇਹ ਵੀ ਲੁੱਟ ਲੈਣਗੇ, ਹੋਰ ਕੋਈ ਹੋਰ ਆ ਜਾਏਗਾ। ਪਰ ਦੋ ਟ੍ਰੈਂਡ ਜਿਹੜੇ ਨੇ ਕਿ ਇਹਨਾਂ ਦੋਨਾਂ ਪਾਰਟੀਆਂ ਦਾ, ਬੀਜੇਪੀ ਔਰ ਕਾਂਗਰਸ ਦਾ ਸਿੱਧੇ ਤੌਰ ਤੇ ਇਲੈਕਸ਼ਨ 'ਚ ਦਖਲ ਔਰ ਬੜੀ ਪੂਅਰ ਟਰਨ ਆਊਟ, ਇਹ ਫਿਕਰ ਦੇ ਕਾਰਨ ਨੇ ਕਿ ਸਾਡੀ ਇੱਕ ਯੰਗਰ ਜਨਰੇਸ਼ਨ ਜਿਹੜੀ ਹੈ ਉਹ ਗੁਰਦੁਆਰਿਆਂ ਤੋਂ ਟਰਨ ਆਫ ਹੋ ਰਹੀ ਹੈ।
ਜੀ ਡਾਕਟਰ ਸਾਹਿਬ, ਇਸੇ ਗੱਲ ਤੋਂ ਕਿ ਬਾਦਲ ਅਕਾਲੀ ਦਲ ਇਲੈਕਸ਼ਨਸ ਜਿੱਤ ਚੁੱਕੇ ਹਨ ਦਿੱਲੀ ਵਿੱਚ, ਅਸੀਂ ਜਾਣਨਾ ਚਾਹਾਂਗੇ ਕਿ ਸਿੱਖ ਪੋਲਿਟਿਕਸ ਦੇ ਇਹਦੇ ਉੱਤੇ ਕੀ ਅਸਰ ਹੋਏਗਾ?
ਦੇਖੋ, ਮੈਂ ਆਲਮੋਸਟ ਐਕਸਪਲੇਨ ਕਰ ਦਿੱਤਾ ਹੈ, ਪਰ ਮੈਂ ਇਹਨੂੰ ਇੱਕ ਚੰਗਾ ਸ਼ਗਨ ਨਹੀਂ ਸਮਝਦਾ। ਸਿੱਖ ਪੋਲੀਟੀਕਲ ਹਵਾਲੇ ਨਾਲ ਇਹਦੇ ਨਾਲ ਨੁਕਸਾਨ ਹੋਏਗਾ। ਇਹ ਪਹਿਲਾਂ ਹੀ ਭੂਤਰੇ ਹੋਏ ਨੇ, ਹੋਰ ਇਹਨਾਂ ਦਾ ਦਿਮਾਗ ਖਰਾਬ ਹੋਏਗਾ। ਔਰ ਇਹ ਆਰਐਸਐਸ ਦੇ ਖੈਮੇ 'ਚ ਹੁਣ ਤਾਂ ਇਹ ਹੈ ਵੀ ਇਹ ਕੋਈ ਕਾਰਵਾਈ, ਜੇ ਕੁੰਭ ਨਹਾਣ ਗਏ ਇਹਨਾਂ ਦੇ ਅਕਾਲੀ, ਤਾਂ ਘੱਟੋ ਘੱਟ ਦਿੱਲੀ ਦੇ ਬੰਗਲਾ ਸਾਹਿਬ ਤੋਂ ਜਿਹੜੇ ਕਥਾਵਾਚਕ ਨੇ, ਉਹਨਾਂ ਨੇ ਇਹਨਾਂ ਨੂੰ ਚੈਲੰਜ ਕੀਤਾ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਵੀ ਅਸੀਂ ਆਪਣੀ ਗੱਲ ਫਰੀਡਮ ਨਾਲ ਕਹਿ ਸਕਦੇ ਹਾਂ। ਸੋ ਹੁਣ ਇਹ ਸਾਰਾ ਹੀ ਜਿਹੜਾ ਲਾਣਾ ਹੈ, ਇਹ ਹਾਵੀ ਹੋਏਗਾ ਔਰ ਸਿੱਖਾਂ ਦਾ ਪੋਲੀਟੀਕਲ ਨਾਲੋਂ ਵੀ ਧਾਰਮਿਕ ਪੱਖ ਤੋਂ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਇਹ ਸਾਰੇ ਦਾ ਉੱਥੇ ਪਾਵਰ ਚ ਆਉਣ ਨਾਲ ਇਹਨਾਂ ਦੇ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਬੀਬੀਸੀ ਦੇ ਵਿੱਚ ਇੱਕ ਰਿਪੋਰਟ ਆਈ ਹੈ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਇੰਡੀਆ ਵਿੱਚ ਇੰਟੋਲਰੈਂਸ ਦੀ ਸ਼ੁਰੂਆਤ ਬਾਬਰੀ ਮਸਜਿਦ ਦੇ ਢਾਣ ਲਈ ਕੀਤੇ ਗਏ ਬੀਜੇਪੀ ਦੇ ਅੰਦੋਲਨ ਨਾਲ ਹੋਈ ਹੈ। ਇਸ ਗੱਲ ਤੇ ਥੋੜਾ ਚਾਨਣਾ ਪਾਣਾ।
ਦੇਖੋ, ਇਹ ਰਿਪੋਰਟ ਮੈਂ ਵੀ ਦੇਖੀ ਹੈ।
ਹਾਂਜੀ।
ਮੈਂ ਇਹ ਸਮਝਦਾ ਹਾਂ ਵੀ ਇਨਟੋਲਰੈਂਸ, ਇਹ ਵੀ ਇੱਕ ਹਿੰਦੂ ਸੁਸਾਇਟੀ ਨੇ ਆਪਣੇ ਪ੍ਰੋਪੇਗੈਂਡਾ ਤੰਤਰ ਨਾਲ ਦੁਨੀਆ ਦੇ ਵਿੱਚ ਇੱਕ ਪ੍ਰਭਾਵ ਬਣਾਇਆ ਹੋਇਆ ਹੈ ਕਿ ਅਸੀਂ ਬਹੁਤ ਟੋਲਰੈਂਟ ਕਲਚਰ ਹੈ। ਦੇਖੋ ਜੀ, ਜਿਹੜਾ ਵੀ ਆਇਆ ਸਾਡੇ 'ਚ ਰਹਿ ਗਿਆ, ਅਸੀਂ ਕਿਸੇ ਦਾ ਧਰਮ ਪਰਿਵਰਤਨ ਨਹੀਂ ਕੀਤਾ, ਅਸੀਂ ਕੋਈ ਜਿਹੜਾ ਹੈ, ਇਹ ਗੱਲ ਠੀਕ ਨਹੀਂ ਹੈ। ਬੁੱਧ ਧਰਮ ਦੇ ਹਵਾਲੇ ਨਾਲ ਮੈਂ ਅਕਸਰ ਗੱਲ ਕਰਦਾ, ਅੱਜ ਵੀ ਮੈਂ ਗੱਲ ਕਰਕੇ ਹਟਿਆ।
ਜੀ।
ਤੇ ਜੇ ਇਹਨਾਂ ਦੀ ਟੋਲਰੈਂਸ ਦੇਖਣੀ ਹੈ, ਬਾਬਰੀ ਮਸਜਿਦ ਤਾਂ 6 ਦਸੰਬਰ 1992 ਨੂੰ ਢਾਈ।
ਜੀ।
ਜੂਨ 1984 ਉਸ ਤੋਂ ਪਹਿਲਾਂ ਹੋਇਆ, 8 ਸਾਲ ਪਹਿਲਾਂ ਹੋਇਆ। ਸੋ ਟੋਲਰੈਂਸ ਕਿੱਥੇ ਸੀ? ਨਵੰਬਰ 84 ਉਸ ਤੋਂ 8 ਸਾਲ ਪਹਿਲਾਂ ਹੋਇਆ। ਤੇ ਜੇ ਤੁਸੀਂ 47 ਤੋਂ ਲੈ ਕੇ 92 ਤੱਕ ਵੀ ਦੇਖੋ, ਹਿੰਦੁਸਤਾਨ ਦੇ ਵਿੱਚ ਜਿਹੜੇ ਮੁਸਲਮਾਨਾਂ ਦੇ ਖਿਲਾਫ ਜਿਨ੍ਹਾਂ ਨੂੰ ਰਾਇਟਸ ਕਿਹਾ ਜਾਂਦਾ ਸੀ, ਅਸਲ 'ਚ ਉਹ ਮੁਸਲਮਾਨਾਂ ਦੀਆਂ ਕਿਲਿੰਗਸ ਹੁੰਦੀਆਂ ਸੀ। ਉਹ ਅਹਿਮਦਾਬਾਦ 'ਚ ਹੋਣ, ਉਹ ਲਖਨਊ 'ਚ ਹੋਣ, ਉਹ ਯੂਪੀ ਦੇ, ਬਿਹਾਰ ਦੇ ਕਿਸੇ ਹੋਰ ਸ਼ਹਿਰ 'ਚ ਹੋਣ, ਉਹ ਲਗਾਤਾਰਤਾ ਨਾਲ ਉਹਨਾਂ ਨੂੰ ਸੰਪਰਦਾਇਕ ਦੰਗੇ ਕਹਿੰਦੇ ਸੀ, ਪਰ ਉਹ ਸੰਪਰਦਾਇਕ ਦੰਗੇ ਨਹੀਂ ਸੀ, one sided killing of the Muslims ਸੀ। ਔਰ ਸਿੱਖਾਂ ਨੂੰ ਇਸ ਗੱਲ ਦੀ ਉਦੋਂ ਤੱਕ ਸਮਝ ਨਹੀਂ ਆਈ। ਅਸੀਂ ਵੀ ਆਪਣੇ ਸਕੂਲ ਡੇ 'ਚ ਉਹਨਾਂ ਨੂੰ ਦੰਗੇ ਹੀ ਸਮਝਦੇ ਸੀ, ਕਿਉਂਕਿ ਮੀਡੀਆ ਉਹੀ ਸੀ। ਜਦੋਂ ਨਵੰਬਰ 84 ਹੋਇਆ ਤੇ ਫਿਰ ਉਹਨੂੰ ਵੀ ਦੰਗੇ ਕਹਿਣ ਲੱਗ ਗਏ, ਸਿੱਖ ਵਿਰੋਧੀ ਦੰਗੇ। ਤੇ ਉਦੋਂ ਸਾਨੂੰ ਸਮਝ ਆਈ ਵੀ ਨਹੀਂ, ਇਹ ਦੰਗੇ ਨਾ ਉਦੋਂ ਦੰਗੇ ਸੀ, ਨਾ ਹੁਣ ਦੰਗੇ।
ਜੀ।
ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ 1992 ਤੋਂ ਬਾਅਦ ਬੀਜੇਪੀ ਜਿਹੜੀ ਹਿੰਦੂਤਵੀ ਪਾਰਟੀ ਹੈ, ਉਹਨੂੰ ਪੋਲੀਟੀਕਲ ਪਾਵਰ ਮਿਲੀ। 1992 ਤੋਂ ਪਹਿਲਾਂ ਉਹਨਾਂ ਦੀਆਂ ਪਾਰਲੀਮੈਂਟ ਦੇ ਵਿੱਚ ਤਿੰਨ ਸੀਟਾਂ ਸੀ ਕੁੱਲ।
ਸੋ ਬਾਬਰੀ ਮਸਜਿਦ ਢਾਹ ਕੇ ਉਹਨਾਂ ਨੇ ਹਿੰਦੂਆਂ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਆਪਣੇ ਹਿੰਦੂਤਵੀ ਕ੍ਰੈਡੈਂਸ਼ੀਅਲ ਜਿਹੜੇ ਨੇ ਉਹ ਐਸਟੈਬਲਿਸ਼ ਕਰ ਦਿੱਤੇ। ਜੀ। ਉਹਦੇ ਤੋਂ ਬਾਅਦ ਇਲੈਕਸ਼ਨਾਂ ਜਦੋਂ ਹੋਈਆਂ ਨੇ, ਬੀਜੇਪੀ ਦੀ ਬੱਲੇ ਬੱਲੇ ਸੀ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਤਿੰਨ ਵਾਰ ਵਾਜਪਾਈ ਦੀ ਸਰਕਾਰ ਬਣੀ ਹੈ, ਇੱਕ ਵਾਰੀ 13 ਦਿਨ, ਇੱਕ ਵਾਰੀ 13 ਮਹੀਨੇ, ਇੱਕ ਵਾਰੀ 5 ਸਾਲ। ਔਰ ਹੁਣ ਆਲਮੋਸਟ ਉਹੀ ਬੀਜੇਪੀ ਜਿਹਨੂੰ ਕੋਈ ਪੁੱਛਦਾ ਨਹੀਂ ਸੀ ਹਿੰਦੁਸਤਾਨ 'ਚ 1992 ਤੋਂ ਬਾਅਦ, ਅੱਜ ਜਦੋਂ ਹਿੰਦੁਸਤਾਨ 'ਚ ਗੱਲ ਹੁੰਦੀ ਹੈ, ਦੋ ਅਲਟਰਨੇਟ ਬਣ ਗਏ ਨੇ ਕੋਲੀਸ਼ਨਸ। ਈਦਰ ਉਹ ਜਿਹੜਾ ਹੈ ਉਹ ਕਾਂਗਰਸ ਦੇ ਨਾਲ ਜੁੜੀਆਂ ਹੋਈਆਂ 18-20 ਰੀਜਨਲ ਪਾਰਟੀਆਂ ਨੇ, ਜਾਂ ਬੀਜੇਪੀ ਦੇ ਨਾਲ ਨੇ, ਜਾਂ ਉਹਨਾਂ ਦੀ ਸਰਕਾਰ ਬਣੇਗੀ ਜਾਂ ਉਹਨਾਂ ਦੀ ਬਣੇਗੀ। ਸੋ ਬਾਬਰੀ ਮਸਜਿਦ ਬੀਜੇਪੀ ਲਈ ਸ਼ਾਟ ਇਨ ਦਾ ਆਰਮ ਸੀ, ਜਿਹਨੇ ਉਹਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾਇਆ ਪੋਲੀਟੀਕਲੀ। ਪਰ ਇਨਟੋਲਰੈਂਸ ਜਿਹੜੀ ਹੈ ਉਹ ਬਿਲਟ ਇਨ ਹੈ ਹਿੰਦੂ ਕਲਚਰ ਦੇ ਵਿੱਚ, ਹਿੰਦੂ ਮਾਈਂਡਸੈਟ ਦੇ ਵਿੱਚ। ਉਹ ਉਸ ਤੋਂ ਵੱਖਰੇ ਕਦੇ ਵੀ, ਸਿਰਫ ਇਹ ਹੈ ਵੀ ਉਹ ਬੜ੍ਹਕਾਂ ਨਹੀਂ ਮਾਰਦੇ ਤੇ 92 ਤੋਂ ਬਾਅਦ ਉਹਨਾਂ ਨੇ ਬੜ੍ਹਕਾਂ ਮਾਰਨੀਆਂ ਸ਼ੁਰੂ ਕਰਤੀਆਂ ਜਾਂ 84 ਵੇਲੇ ਸ਼ੁਰੂ ਕਰ ਦਿੱਤੀਆਂ ਸੀ। ਅਦਰਵਾਈਜ਼ ਇਹ ਇਨਟੋਲਰੈਂਟ ਰਹੇ ਨੇ ਥਰੂ ਆਊਟ there history.
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਅੱਜ ਜਦੋਂ ਮੈਂ ਖਬਰਾਂ ਪੜ੍ਹ ਰਹੀ ਸੀ, ਉਹਦੇ ਵਿੱਚ ਮੈਂ ਪੜ੍ਹਿਆ ਕਿ ਜੋ 15 ਸਾਲ ਦੀ ਕੁੜੀ ਕੇਡੀਆ ਪੈਂਡਲਟਨ, ਜਿਨ੍ਹਾਂ ਨੇ ਪ੍ਰੈਜ਼ੀਡੈਂਟ ਓਬਾਮਾ ਇਨੌਗਰੇਸ਼ਨ ਵਿੱਚ ਬੈਂਡ ਵਿੱਚ ਹਿੱਸਾ ਲੈ ਕੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਦੀ ਡੈਥ ਹੋ ਗਈ। ਤੇ ਉਹਨਾਂ ਨੂੰ ਐਕਚੁਅਲੀ ਪਤਾ ਚੱਲਿਆ ਕਿ ਜਦੋਂ ਇੱਕ ਪਾਰਕ ਵਿੱਚ ਖੇਡ ਰਹੇ ਸੀਗੇ, ਉਹਨਾਂ ਨੇ ਗਨਮੈਨ ਨੇ ਫਾਇਰ ਕੀਤਾ, ਓਪਨ ਫਾਇਰਿੰਗ ਕੀਤੀ ਤੇ ਕਾਫੀ ਲੋਕ ਉੱਥੇ ਘਾਇਲ ਵੀ ਹੋਏ ਨੇ। ਤੇ ਇਸ ਬਾਰੇ ਸੁਣ ਕੇ ਬਹੁਤ ਅਫਸੋਸ ਜ਼ਾਹਿਰ ਹੋਇਆ ਸਾਨੂੰ, like, it was very sad.
ਦੇਖੋ, ਅਨਫੋਰਚੂਨੇਟਲੀ ਜਦੋਂ ਅਮਰੀਕਾ ਦੇ ਵਿੱਚ ਗਨ ਕੰਟਰੋਲ ਦੇ ਉੱਤੇ ਡਿਬੇਟ ਪੂਰੇ ਸਿਰੇ ਤੇ ਲੱਗੀ ਹੋਈ ਹੈ, ਇਹ ਘਟਨਾ ਕਿ ਇੱਕ 15 ਸਾਲਾ ਬੱਚੀ ਜਿਹੜੀ ਕਿ ਆਨਰਸ ਸਟੂਡੈਂਟ ਸੀ, ਜਿਹਨੇ ਪਾਰਟਿਸਿਪੇਟ ਕੀਤਾ ਇਨੌਗਰੇਸ਼ਨ ਵੇਲੇ ਔਰ ਵੈਰੀ ਪ੍ਰੋਮਿਸਿੰਗ। ਇਹ 12-14 ਬੱਚੀਆਂ ਜਿਹੜੀਆਂ ਨੇ, ਮੀਂਹ ਪੈ ਰਿਹਾ ਸੀ ਤੇ ਇੱਕ ਪਾਰਕ ਦੇ ਵਿੱਚ ਇਹਨਾਂ ਨੇ ਸ਼ੈਲਟਰ ਲਈ ਹੋਈ ਸੀ ਤੇ ਇੱਕ ਮੈਡ ਗਨਮੈਨ ਜਿਹਨੇ ਕਿ ਉਹ ਵਾੜ ਜਿਹੜੀ ਹੈ ਕ੍ਰਾਸ ਕੀਤੀ ਔਰ ਉਹਨੇ ਜਿਹੜੀ ਹੈ ਰੈਂਡਮ ਸ਼ੂਟਿੰਗ ਜਿਹੜੀ ਹੈ ਇੱਧਰ ਉੱਧਰ ਗੋਲੀਆਂ ਚਲਾਈਆਂ, ਇਸ ਬੱਚੀ ਦੀ ਡੈਥ ਹੋਈ, ਇੱਕ ਬੜੀ ਸੀਰੀਅਸਲੀ ਜ਼ਖਮੀ ਹੈ ਔਰ ਹੋਰ ਵੀ ਸ਼ਾਇਦ ਜ਼ਖਮੀ ਨੇ। ਸੋ ਇਹ ਇੱਕ ਬੜਾ ਅਫਸੋਸਨਾਕ ਵਾਕਿਆ। ਔਰ ਇੱਕ ਮੈਂ ਫਿਗਰ ਦੇਖ ਰਿਹਾ ਸੀ ਕਿ ਜਦੋਂ ਤੋਂ ਇਹ ਕਨੈਟੀਕਟ ਸਕੂਲ ਦੇ ਵਿੱਚ ਸ਼ੂਟਿੰਗ ਹੋਈ ਹੈ, ਉਸ ਤੋਂ ਬਾਅਦ ਹੁਣ ਤੱਕ 1500 ਤੋਂ ਜ਼ਿਆਦਾ ਲੋਕ ਅਮਰੀਕਾ ਦੇ ਵਿੱਚ ਇਸ ਗਨ ਵਾਇਲੈਂਸ ਦੀ ਵਜ੍ਹਾ ਕਰਕੇ ਥਾਂ ਥਾਈਂ ਮਾਰੇ ਗਏ ਨੇ। ਔਰ ਇਹ ਫਿਗਰ ਜਿਹੜੀ ਹੈ, ਇਹ CNN website ਦੀ ਹੈ। ਸੋ ਮੈਂ ਸਮਝਦਾ ਵੀ ਇਹ ਇੱਕ ਬੜੀ ਟ੍ਰੈਜਿਕ ਗੱਲ ਹੈ ਔਰ ਇਹ ਇੱਕ ਅਲਾਰਮ ਹੈ ਕਿ ਕਿਸ ਕਿਸਮ ਦਾ ਮਾਹੌਲ, ਗਨ ਕਲਚਰ ਇਸ ਮੁਲਕ ਦੇ ਵਿੱਚ ਆ ਗਿਆ ਹੈ ਕਿ ਅੱਜ ਸਾਡੇ ਬੱਚੇ ਬੱਚੀਆਂ ਵੀ ਜਿਹੜੇ ਨੇ ਉਹ ਮਹਿਫੂਜ਼ ਨਹੀਂ ਨੇ ਔਰ it's very sad. Really, we are sorry for her.
ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਸਵਾਲਕਰਤਾ ਨੇ ਪੁੱਛਿਆ ਹੈ ਕਿ ਸਿੱਖਾਂ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ, ਹਾਂਜੀ, ਸਪੈਸ਼ਲੀ ਬਾਦਲ ਸਰਕਾਰੀ ਦਲ, ਖਾਲਿਸਤਾਨ ਦੀ ਮੰਗ ਤੇ ਇਤਫਾਕ ਨਹੀਂ ਕਰਦੀਆਂ ਨੇ। ਹਾਂਜੀ। ਤੇ ਸਿੱਖ ਕਿਵੇਂ ਕਲੇਮ ਕਰਦੇ ਨੇ ਕਿ ਸਾਨੂੰ ਖਾਲਿਸਤਾਨ ਚਾਹੁੰਦਾ ਹੈ?
ਦੇਖੋ, ਗੱਲ ਇਹ ਹੈ ਵੀ ਇਹ ਬਾਦਲ ਅਕਾਲੀ ਦਲ ਜਿਹੜੀ ਅੱਜ ਮੇਨ ਪੋਲੀਟੀਕਲ ਪਾਰਟੀ, ਦਿੱਲੀ ਕਮੇਟੀ ਚੋਣਾਂ ਤੋਂ ਬਾਅਦ ਤਾਂ ਹੁਣ ਇਹਨਾਂ ਦਾ ਬਿਲਕੁਲ ਕਲੀਨ ਸਵੀਪ ਹੋਈ ਹੈ।
ਜੀ।
ਇਹਨਾਂ ਦਾ ਤੁਸੀਂ ਜੇ ਪਿਛੋਕੜ ਦੇਖੋ, ਇਹ ਨਹੀਂ ਹੈ ਵੀ ਇਹਨਾਂ ਨੇ ਕਦੇ ਖਾਲਿਸਤਾਨ ਮੰਗਿਆ ਨਹੀਂ ਹੈ ਜਾਂ ਖਾਲਿਸਤਾਨ ਲਈ ਇਹ ਹੈ ਨਹੀਂ। ਧਰਮ ਯੁੱਧ ਮੋਰਚਾ ਅਨੰਦਪੁਰ ਦਾ ਮਤਾ ਇਸੇ ਪਾਰਟੀ ਨੇ ਸ਼ੁਰੂ ਕੀਤਾ ਸੀ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਪਹਿਲੀ ਐਗਜ਼ਾਮਪਲ ਕਿ ਜਿਹਦੇ 'ਚ ਸਿਗਨੇਟਰੀ ਨੇ ਖਾਲਿਸਤਾਨ ਦੇ ਮੁੱਦੇ ਦੇ ਉੱਤੇ, 1993 ਦੇ ਵਿੱਚ ਯੂਨਾਈਟਿਡ ਨੇਸ਼ਨਸ ਦਾ ਸੈਕਟਰੀ ਜਨਰਲ ਮਿਸਟਰ ਬੂਟਰੋਸ ਬੂਟਰੋਸ ਘਾਲੀ, ਹਾਂਜੀ। ਕਿਉਂਕਿ ਇਹ ਇਜਿਪਸ਼ੀਅਨ ਜਿਹੜੇ ਨੇ ਉਹ ਦੋ ਵਾਰੀ ਆਪਣੇ ਪਿਓ ਦਾ ਨਾਮ ਵੀ ਨਾਲ ਰਿਪੀਟ, ਸੋ ਦੋ ਵਾਰੀ ਹੈ ਬੂਟਰੋਸ ਬੂਟਰੋਸ ਘਾਲੀ, ਇਹ ਦਿੱਲੀ ਵਿਜ਼ਿਟ ਕਰ ਰਿਹਾ ਸੀ। ਪੰਜਾਬ ਦੇ ਵਿੱਚ ਅਕਾਲੀਆਂ ਦਾ ਇਹ ਹਾਲ ਸੀ, ਬੇਅੰਤ ਸਿੰਘ ਦੀ ਸਰਕਾਰ ਬਣ ਚੁੱਕੀ ਸੀ, ਕਿ ਉਹ ਇਹਨਾਂ ਨੂੰ ਕੋਈ ਪਬਲਿਕ ਗੈਦਰਿੰਗ ਵੀ ਨਹੀਂ ਸੀ ਕਰਨ ਦਿੰਦੇ। ਔਰ ਇਹਨਾਂ ਦਾ ਡੈਲੀਗੇਸ਼ਨ ਅਕਾਲੀਆਂ ਦਾ, ਜਿਹਦੇ ਚ ਪ੍ਰਕਾਸ਼ ਸਿੰਘ ਬਾਦਲ ਜਿਹੜਾ ਅੱਜ ਅਕਾਲੀ ਦਲ ਦਾ ਪ੍ਰਧਾਨ ਹੈ, ਸੁਰਜੀਤ ਸਿੰਘ ਬਰਨਾਲਾ ਜਿਹੜਾ ਤਾਮਿਲਨਾਡੂ ਦਾ ਗਵਰਨਰ ਹੈ, ਕੈਪਟਨ ਅਮਰਿੰਦਰ ਸਿੰਘ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਹੈ, ਇਹ ਸਾਰਿਆਂ ਦਾ ਇੱਕ ਡੈਲੀਗੇਸ਼ਨ ਦਿੱਲੀ ਦੇ ਵਿੱਚ ਉਹਨੂੰ ਬੂਟਰੋਸ ਬੂਟਰੋਸ ਗਾਲੀ ਨੂੰ ਮਿਲਣ ਗਿਆ, ਬੇਸ਼ੱਕ ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਔਰ ਉਹਨੂੰ ਜਿਹੜਾ ਮੈਮੋਰੈਂਡਮ ਦਿੱਤਾ ਮੀਡੀਆ 'ਚ ਆਇਆ, ਉਹਦੇ 'ਚ ਇਹਨਾਂ ਨੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੀ ਮੰਗ ਕੀਤੀ ਸੀ ਕਿ ਸਾਨੂੰ ਸਵੈ ਨਿਰਣੇ ਦਾ ਹੱਕ ਚਾਹੀਦਾ, ਜਿਹੜਾ ਖਾਲਿਸਤਾਨ ਹੈ। ਸੋ ਬਾਦਲ ਨੇ ਕਈ ਵਾਰ ਆਪਣੇ ਰੰਗ ਬਦਲੇ ਨੇ।
ਹਾਂਜੀ।
ਅੱਜ ਬੇਸ਼ੱਕ ਪਾਵਰ ਦੇ ਥੱਲੇ ਉਹ ਆਰਐਸਐਸ ਦੇ ਨਾਲ ਜੁੜਿਆ ਹੋਇਆ ਹੈ, ਪਰ ਜਦੋਂ ਉਹਨੂੰ ਇਧਰੋਂ ਕੋਈ ਡੰਡਾ ਨਜ਼ਰ ਆਇਆ ਮਾੜਾ ਮੋਟਾ, ਜੀ। ਤੇ ਇਹ ਰਾਤੋਂ ਰਾਤ ਫੇਰ ਉਦਾਂ ਦਾ ਬਣ ਜਾਏਗਾ। ਸੋ ਇਹਨਾਂ ਨੂੰ ਸਾਨੂੰ ਕੋਈ ਅਹਿਮੀਅਤ ਦੇਣ ਦੀ ਲੋੜ ਨਹੀਂ ਹੈ। ਇਹ ਫਸਲੀ ਬਟੇਰੇ ਨੇ।
ਜੀ।
ਇਹ ਦੇਖਣਗੇ ਇਹਨਾਂ ਦਾ ਮਫਾਦ ਕਿੱਥੇ ਹੈ, ਉਹ ਜਿਹੇ ਬਣ ਜਾਂਦੇ ਨੇ। ਸੋ ਸਾਡਾ ਜਿਹੜਾ ਟਾਰਗੇਟ ਹੈ, ਇਹ ਲੋਕ ਨਹੀਂ ਨੇ, ਇਹ ਤਾਂ ਉਹਨਾਂ ਨੇ ਰੱਖੇ ਹੋਏ ਨੇ, ਸਰਕਾਰੀ ਏਜੰਸੀਆਂ ਨੇ ਇਹਨਾਂ ਨੂੰ, ਹਾਂਜੀ, ਅਲਾਈਵ ਰੱਖਿਆ ਹੋਇਆ ਹੈ ਤਾਂ ਕਿ ਆਮ ਲੋਕ ਖਾਲਿਸਤਾਨ ਦੀ ਤਹਿਰੀਕ ਨਾਲ ਨਾ ਜੁੜਨ। ਸੋ ਜਦੋਂ ਹੀ ਥੋੜਾ ਜਿਹਾ ਪਲਟਾ ਮਾਰਿਆ, ਇਹ ਸਭ ਅੱਗੇ ਅੱਗੇ ਹੋਣਗੇ। ਸਾਡਾ ਜਿਹੜਾ ਟਾਰਗੇਟ ਹੈ, ਉਹ ਕਾਮਨ ਸਿੱਖ ਹੈ, ਜਿਹੜਾ ਪੰਥ ਨੂੰ ਪਿਆਰ ਕਰਦਾ ਹੈ, ਜਿਹੜਾ ਵਿਕਿਆ ਹੋਇਆ ਨਹੀਂ ਹੈ, ਜਿਹਨੇ ਆਪਣੀ ਜ਼ਮੀਰ ਜਿਹੜੀ ਹੈ ਉਹ ਗਿਰਵੀ ਨਹੀਂ ਰੱਖੀ ਹੋਈ ਦਿੱਲੀ ਦੇ ਹਾਕਮਾਂ ਕੋਲ। ਸੋ ਸਾਡੇ ਲਈ ਉਹ ਜਿਹੜੇ ਨੇ ਉਹ ਮੇਨ ਮੈਟਰ ਕਰਦੇ ਨੇ, ਔਰ ਉਹ ਪੰਥ ਪ੍ਰਸਤ ਸਿੱਖ ਜਿਹੜੇ ਨੇ ਉਹ ਕੌਮੀ ਘਰ ਦੇ ਲਈ ਆਪਣਾ ਤਨ ਮਨ ਧਨ ਵਾਰਨ ਨੂੰ ਸਦਾ ਤਿਆਰ ਨੇ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਧਾਰਮਿਕ ਸਵਾਲ ਆਇਆ ਹੈ।
ਜੀ।
ਤੇ ਜੋ ਸਵਾਲਕਰਤਾ ਹੈ ਉਹ ਕਹਿੰਦੇ ਹਨ, ਮੇਰੇ ਇੱਕ ਮੁਸਲਮਾਨ ਦੋਸਤ ਹਨ ਜੋ ਕਹਿੰਦੇ ਹਨ ਕਿ ਅਸੀਂ ਵੀ ਬਾਬਾ ਨਾਨਕ ਨੂੰ ਮੰਨਦੇ ਹਾਂ।
ਜੀ।
ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਬਾਬਾ ਜੀ ਨੇ ਇੱਕ ਮੁਸਲਮਾਨ ਹਾਜੀ ਦੇ ਤੌਰ ਤੇ ਮੱਕੇ ਦਾ ਹਜ ਵੀ ਕੀਤਾ ਹੈ।
ਹਾਂਜੀ।
ਮੈਂ ਪੰਜਾਬ ਤੋਂ ਬਾਹਰ ਹਿੰਦੂ ਮੀਡੀਅਮ ਸਕੂਲ ਵਿੱਚ ਪੜ੍ਹਿਆ, ਜਿੱਥੇ ਸਾਨੂੰ ਪੜ੍ਹਾਇਆ ਗਿਆ ਕਿ ਗੁਰੂ ਨਾਨਕ,
ਹਾਂਜੀ,
ਭਗਤੀ ਲਹਿਰ ਦੇ ਇੱਕ ਹਿੰਦੂ ਸੰਤ ਸੀਗੇ, ਜਿਵੇਂ ਕਿ ਸੰਤ ਕਬੀਰ, ਸੰਤ ਰਾਮਾਨੰਦ ਆਦਿਕ। ਤੁਹਾਡੇ ਹਿਸਾਬ ਨਾਲ ਇਹਦੀ ਕੀ ਸੱਚਾਈ ਹੈ?
ਦੇਖੋ, ਇਹ ਜਿਹੜਾ ਸਵਾਲ ਹੈ, ਇਸ ਦੇ ਲਈ ਤਾਂ ਜੇ 1 ਘੰਟਾ ਵੀ ਇਹਨੂੰ ਇੰਟਰਪ੍ਰੀਟ ਕਰਨਾ ਹੋਏ ਤਾਂ ਉਹ ਵੀ ਵਕਤ ਥੋੜਾ ਹੈ, ਪਰ ਮੈਂ ਜਿੰਨੀ ਕੁ ਦੇਰ ਤੱਕ ਆਪਣਾ ਪ੍ਰੋਗਰਾਮ ਹੈ, ਇਸ ਨੂੰ ਅੱਗੇ ਇਸ ਬਾਰੇ ਜ਼ਰੂਰ ਦਿਆਂਗਾ। ਇਸ ਨੂੰ ਪਹਿਲਾਂ ਤਾਂ ਅਸੀਂ ਇਹਦਾ ਹਾਂ ਪੱਖ ਦੇਖੀਏ।
ਕਿ ਜਿਹੜੇ ਲੋਕ ਜਾਂ ਜਿਹੜੇ ਇਨਸਾਨ ਸਭ ਨੂੰ ਪਿਆਰੇ ਹੁੰਦੇ ਨੇ, ਉਹਨਾਂ ਦਾ ਸੁਨੇਹਾ ਸਾਂਝਾ ਹੁੰਦਾ ਹੈ, ਉਹਨਾਂ ਨੂੰ ਸਾਰੇ ਹੀ ਕਲੇਮ ਕਰਦੇ ਨੇ ਵੀ ਇਹ ਸਾਡਾ ਹੈ। ਹਾਂਜੀ। ਸੋ ਇਹਦੇ ਚੋਂ ਹਾਂ ਪੱਖੀ ਗੱਲ ਤਾਂ ਇਹ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਹਿੰਦੂ ਵੀ ਪਿਆਰ ਕਰਦੇ ਨੇ, ਮੁਸਲਮਾਨ ਵੀ ਪਿਆਰ ਕਰਦੇ ਨੇ, ਤੇ ਦੋਨਾਂ ਦਾ ਹੀ ਕਲੇਮ ਹੈ। ਸਿੱਖ ਤਾਂ ਚਲੋ ਉੱਮਤ ਹੈ ਗੁਰੂ ਨਾਨਕ ਦੀ, ਸਾਡੇ ਲਈ ਤਾਂ ਸਾਡੀ ਉਹ ਜੀ ਜਾਨ ਨੇ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੁਣ ਜਦੋਂ ਤੁਸੀਂ ਪਿਆਰ ਕਰਦੇ ਹੋ, ਫਿਰ ਤੁਸੀਂ ਕਲੇਮ ਵੀ ਕਰਦੇ ਹੋ ਕਿ ਵੀ ਇਹ ਸਾਰੇ ਹੀ ਸਾਡੇ ਨੇ। ਜਿਵੇਂ ਤੁਸੀਂ ਬੱਚੇ ਘਰ 'ਚ ਹੁੰਦੇ ਨੇ ਤੇ ਕਈ ਵਾਰ ਮੰਮੀ, ਡੈਡੀ, ਦੂਸਰੇ ਤੀਸਰੇ 'ਚ ਬੱਚੇ ਕਦੇ ਕਹਿਣਗੇ ਮੰਮੀ ਮੇਰੀ ਹੈ, ਦੂਸਰਾ ਜਾ ਕੇ ਕਹੇਗਾ ਡੈਡੀ ਮੇਰਾ ਹੈ। ਸੋ ਉਹ ਇੱਕ ਇਹਨੂੰ ਮੈਂ ਹਾਂ ਪੱਖੀ ਜਾਂ ਮੁਸਬਤ ਐਂਗਲ ਤੋਂ ਇਸ ਤਰ੍ਹਾਂ ਦੇਖਦਾ ਹਾਂ, ਔਰ ਇਹੀ ਕਾਰਨ ਹੈ ਕਿ ਪੰਜਾਬ ਦੀਆਂ ਐਕਸਪ੍ਰੈਸ਼ਨਸ ਦੇ ਵਿੱਚ ਇੱਕ ਐਕਸਪ੍ਰੈਸ਼ਨ ਹੈ ਕਿ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ। ਕਿ ਹਿੰਦੂ ਉਹਨਾਂ ਨੂੰ ਗੁਰੂ ਕਰਕੇ ਐਡਰੈਸ ਕਰਦੇ ਨੇ, ਮੁਸਲਮਾਨ ਪੀਰ ਕਰਕੇ ਕਰਦੇ ਨੇ। ਪਰ ਇਹਦਾ ਜਿਹੜਾ ਪਹਿਲਾ ਜੁਮਲਾ ਹੈ ਜਾਂ ਪਹਿਲਾ ਉਹਦਾ ਵਰਡ ਹੈ, ਉਹ ਮੋਰ ਇੰਪੋਰਟੈਂਟ ਹੈ। ਇਹ ਹਿੰਦੂ ਮੁਸਲਮਾਨ ਦੀ ਕਾਮਨੈਲਿਟੀ ਦੀ ਗੱਲ ਹੈ, ਪਰ ਇਹਦੇ ਨਾਲ ਇਹ ਹੈ ਨਾਨਕ ਸ਼ਾਹ ਫਕੀਰ। ਸ਼ਾਹ ਬਾਦਸ਼ਾਹ ਨੂੰ ਕਹਿੰਦੇ ਨੇ। ਜਦੋਂ ਅਸੀਂ ਉਹੀ ਭਾਈ ਨੰਦ ਲਾਲ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਕਹਿੰਦੇ ਨੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬੇਕਸਾਂ ਰਾ ਯਾਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਸੋ ਗੁਰੂ ਨਾਨਕ ਬਾਦਸ਼ਾਹ ਨੇ, ਸੋਵਰਨ, ਉਸ ਨਿਰੰਕਾਰ ਸੋਵਰਨ ਦਾ ਸੁਨੇਹਾ ਲੈ ਕੇ ਆਏ ਔਰ ਫਕੀਰ ਨੇ। ਹੁਣ ਇਹ ਤਾਂ ਇਹਦਾ ਹਾਂ ਪੱਖੀ ਪੱਖ। ਯੂਰਪ ਵਾਲਿਆਂ ਨੇ ਜਦੋਂ ਸਿੱਖੀਜ਼ਮ ਨੂੰ ਦੇਖਿਆ, ਉਹਨਾਂ ਨੇ ਦੇਖਿਆ ਕਿ ਵੀ ਇਹ ਸਿੱਖ ਧਰਮ ਦੇ ਪ੍ਰਿੰਸੀਪਲਸ ਤਾਂ ਦੋਨਾਂ ਨੂੰ ਨਾਲ ਜੋੜਦੇ ਨੇ। ਜੀ। ਹਿੰਦੂਆਂ ਨੂੰ ਵੀ, ਮੁਸਲਮਾਨਾਂ ਨੂੰ ਵੀ, ਕਿਉਂਕਿ ਸਾਰਾ ਗੁਰੂ ਗ੍ਰੰਥ ਸਾਹਿਬ ਗੁਰੂ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਡਿਵੀਜ਼ਨ ਦੀ ਗੱਲ ਨਹੀਂ ਕਰਦੀ ਹੈ।
ਜੀ, ਡਾਕਟਰ ਸਾਹਿਬ।
ਉਹ ਹਿੰਦੂ ਨੂੰ ਸੱਚਾ ਹਿੰਦੂ ਬਣਨ ਲਈ ਕਹਿੰਦੀ ਹੈ, ਮੁਸਲਮਾਨ ਨੂੰ ਸੱਚਾ ਮੁਸਲਮਾਨ ਬਣਨ ਲਈ ਕਹਿੰਦੀ ਹੈ। ਇਸ ਲਈ ਉਹਨਾਂ ਨੇ ਕਿਹਾ ਵੀ ਸਿੱਖ ਧਰਮ ਇੱਕ ਬ੍ਰਿਜ ਹੈ, ਇੱਕ ਪੁਲ ਹੈ, ਜਿਹੜਾ ਕਿ ਦੋਨਾਂ ਦੇ ਵਿਚਕਾਰ ਜਿਹੜਾ ਖੜਾ ਹੈ। ਬ੍ਰੇਕ ਦਾ ਟਾਈਮ ਤਾਂ ਨਹੀਂ?
ਹਾਂਜੀ, ਮੈਂ ਤੁਹਾਨੂੰ ਇਹੀ ਕਹਿਣ ਵਾਲੀ ਸੀਗੀ। ਅਸੀਂ ਗੱਲ ਨੂੰ ਇੱਥੇ ਕੰਟੀਨਿਊ ਕਰਾਂਗੇ। ਦੋਸਤੋ, ਵਕਤ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਹੋ ਗਿਆ ਹੈ, so stay tuned and keep watching ਸੱਚੋ ਸੱਚ ਡਾਕਟਰ ਅਮਰਜੀਤ ਸਿੰਘ ਜੀ ਦੇ ਨਾਲ।